ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਜਾਦਵ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਯੋਗ ਅਗਵਾਈ ਹੇਠ ਸਾਡੀ ਸੀਆਈਏ 1 ਫਾਜ਼ਿਲਕਾ ਦੀ ਟੀਮ, ਜਿਸ ਦੇ ਇੰਚਾਰਜ ਇੰਸਪੈਕਟਰ ਪਰਮਜੀਤ ਕੁਮਾਰ ਨੇ ਸਮੇਤ ਪੁਲਿਸ ਪਾਰਟੀ ਦੌਰਾਨੇ ਗਸ਼ਤ ਬਹੱਦ ਪਿੰਡ ਬਾਹਮਣੀ ਵਾਲਾ ਥਾਣਾ ਵੈਰੋਕੇ ਵਿਖੇ ਹਰਨੇਕ ਸਿੰਘ ਸਨ of Mahinder Singh ਵਾਸੀ ਕੋਠਾ ਪੱਕੀ ਅਤੇ ਹਰਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਬਾਹਮਣੀ ਵਾਲਾ ਪਾਸੋਂ ਮੋਟਰਸਾਈਕਲ ਤੇ ਆਉਂਦਿਆਂ ਨੂੰ ਰੋਕ ਕੇ ਉਹਨਾਂ ਦੇ ਕਬਜ਼ਾ ਵਿੱਚੋਂ 522 ਗ੍ਰਾਮ ਹੈਰੋਇਨ, ਇੱਕ ਪਿਸਟਲ .30 ਬੋਰ ਜਗਾਨਾ ਸਮੇਤ ਤਿੰਨ ਰੌਂਦ ਤੇ ਨਾਲ ਤਿੰਨ ਮੋਬਾਈਲ ਜਿਹੜੇ ਆ ਉਹ ਡਿਊਰਿੰਗ ਸਰਚ ਜਿਹੜੇ ਆ ਕਬਜ਼ਾ ਪੁਲਿਸ ਵਿੱਚ ਲਏ। ਇਸ ਰਿਕਵਰੀ ਦੇ ਆਧਾਰ ਤੇ ਉਹਨਾਂ ਨੇ ਮੁਕੱਦਮਾ ਨੰਬਰ 12 ਮਿਤੀ 21/2/25 ਅਧੀਨ ਧਾਰਾ 21 ਸੀ, 6185 ਐਨਡੀਪੀਐਸ ਐਕਟ ਅਤੇ ਆਰਮ ਐਕਟ ਤਹਿਤ ਥਾਣਾ ਵੈਰੋਕੇ ਮੁਕੱਦਮਾ ਦਰਜ ਰਜਿਸਟਰ ਕਰਾ ਕਰਕੇ ਦੋਸ਼ੀਆਂ ਨੂੰ ਜਾਬਤਾ ਅਨੁਸਾਰ ਗ੍ਰਿਫਤਾਰ ਕਰ ਲਿਆ। ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਔਰ ਦੋਸ਼ੀਆਂ ਪਾਸੋਂ ਦੌਰਾਨੇ ਪੁਲਿਸ ਰਿਮਾਂਡ ਪੁੱਛਗਿੱਛ ਦੌਰਾਨ ਇਹ ਚਿੱਟਾ ਕਿੱਥੋਂ ਲੈ ਕੇ ਆਏ ਸੀ ਔਰ ਅਸਲਾ ਕਿੱਥੋਂ ਲੈ ਕੇ ਆਏ ਸੀ, ਅੱਗੇ ਕਿਹਨੂੰ ਦੇਣਾ ਸੀ, ਅਸਲਾ ਰੱਖਣ ਦਾ ਇਹਨਾਂ ਦੇ ਕੀ ਮਨਸੂਬੇ ਸੀ, ਉਹਦੇ ਬਾਰੇ ਪੁੱਛਗਿੱਛ ਕੀਤੀ ਜਾਊਗੀ।